ਲਾਲ ਰੰਗ ਤਿਸ ਕਉ ਲੱਗਾ ਜਿਸ ਕੇ ਬੜ ਭਾਗਾ, ਮੈਲਾ ਕਦੇ ਨਾ ਹੋਵੇ ਨਹਿ ਲਾਗੈ ਦਾਗਾ। Guru ਪਿਤਾ ਫਰਮਾਨ ਕਰਦੇ ਆ ਕਿ ਜਿਵੇਂ ਦੁਨਿਆਵੀ ਪੱਖ ਦੇ ਵਿੱਚ ਇੱਕ ਰੂਹ, ਇੱਕ ਜਿੰਦੜੀ, ਇੱਕ ਜੀਵਨ, ਇੱਕ ਬੱਚੀ ਵਿਆਹ ਵੱਲ ਨੂੰ ਤੁਰਦੀ ਹੈ, ਸੁਹਾਗ ਵੱਲ ਤੁਰਦੀ ਹੈ, ਤੇ ਸੁਹਾਗਣਾ ਵਾਲਾ ਜਿਹੜਾ ਰੰਗ ਆ ਨਾ, ਪ੍ਰੇਮ ਦੀ ਨਿਸ਼ਾਨੀ ਹੈ ਜਿਹੜਾ ਰੰਗ, ਜਿਹੜਾ ਪਿਆਰ ਨੂੰ ਪੈਦਾ ਕਰਦਾ ਹੈ, ਉਹ ਪ੍ਰੇਮ ਦਾ ਰੰਗ ਹੈ ਲਾਲ ਤੇ ਗੂੜਾ ਰੰਗ ਕਰਦਾ। ਉਸ ਬੱਚੀ ਦੇ ਜਿਹੜੀ ਸੁਹਾਗਣ ਹੋਣ ਵੱਲ ਵੱਧ ਰਹੀ ਹੈ, ਹੱਥਾਂ ਤੇ ਮਹਿੰਦੀ ਲਾਈ ਜਾਂਦੀ ਹੈ, ਉਹਦਾ ਰੰਗ ਵੀ ਲਾਲ ਹੈ। ਜਿਹੜਾ ਦਿਲ ਦੇ ਵਿੱਚ ਪ੍ਰੇਮ ਹੈ ਮਾਹੀ ਲਈ, ਉਹ ਵੀ ਗੂੜਾ ਰੰਗ ਚੜ੍ਹ ਰਿਹਾ, ਤੇ ਜਿਹੜਾ ਚੂੜਾ ਫੁਲਕਾਰੀ ਉਹ ਵੀ ਲਾਲ ਹੈ। ਪਾਤਸ਼ਾਹ ਕਹਿੰਦੇ ਵੱਡਿਆਂ ਭਾਗਾਂ ਵਾਲਿਆਂ ਨੂੰ ਇਹ ਮੌਕੇ ਮਿਲਦੇ ਆ ਕਿ ਸੁਹਾਗ ਮਿਲਦਾ, ਸੁਹਾਗ ਦੇ ਨਾਲ ਰੰਗ ਚੜ੍ਹਦਾ। ਰੰਗ ਕਿਹਾ ਪ੍ਰੇਮ ਨੂੰ, ਬੱਧਾ ਚੱਟੀ ਦੇ ਰੰਗ ਕੰਮ ਨਹੀਂ ਕਰਦੇ। ਜਿੱਥੇ ਨਾਲ ਪ੍ਰੇਮ ਖੜਾ ਹੁੰਦਾ, ਭਾਵਨਾ ਖੜੀ ਹੁੰਦੀ ਹੈ, ਉਹੀ ਰੂਹ, ਉਹੀ ਜੋੜੀਆਂ ਬੜਭਾਗੀਆਂ ਕਹਾਉਂਦੀਆਂ। ਫਿਰ ਜਦੋਂ ਇੱਕ ਵਾਰੀ ਵੱਡਿਆਂ ਭਾਗਾਂ ਵਾਲੀਆਂ ਰੂਹਾਂ ਅੱਗੇ ਵੱਧ ਜਾਂਦੀਆਂ, ਮੈਲਾ ਕਦੇ ਨਾ ਹੋਵੇ ਨਹਿ ਲਾਗੈ ਦਾਗਾ। ਫਿਰ ਜਿਹਦਾ ਪਿਆਰ ਸਤਿਗੁਰੂ ਨਾਲ ਬਣ ਗਿਆ, ਪ੍ਰੇਮ ਪ੍ਰਗਟ ਹੋ ਗਿਆ ਹਿਰਦੇ 'ਚ, ਉਹਨਾਂ ਦੇ ਹਿਰਦੇ 'ਚ ਹੁਣ ਮੈਲ ਨਹੀਂ ਆਉਂਦੀ ਤੇ ਨਾ ਹੀ ਉਹਨਾਂ ਤੇ ਕੋਈ ਹੁਣ ਦਾਗ ਲੱਗ ਸਕਦਾ ਹੈ, ਕਿਉਂਕਿ ਸਤਿਗੁਰੂ ਦਾ ਮਿਲਾਪ ਮਿਲ ਜਾਂਦਾ ਹੈ। ਪ੍ਰਭ ਪਾਇਆ ਸੁਖਦਾਈਆ ਮਿਲਿਆ ਸੁਖ ਪਾਏ, ਸਹਿਜ ਸਮਾਨਾ ਭੀਤਰੇ ਛੋਡਿਆ ਨਹਿ ਜਾਏ ਰਹਾਉ। ਪਾਤਸ਼ਾਹ ਕਹਿੰਦੇ ਪ੍ਰਭ ਪਾਇਆ ਸੁਖਦਾਈਆ ਮਿਲਿਆ ਸੁਖ ਪਾਏ। ਕਹਿੰਦੇ ਜਦੋਂ ਰੰਗ ਚੜ੍ਹਨਾ ਸ਼ੁਰੂ ਹੋ ਜੇ, ਪ੍ਰੇਮ ਪੈਣਾ ਸ਼ੁਰੂ ਹੋ ਜੇ, ਪ੍ਰਭੂ ਦੇ ਨਾਲ ਇੱਕ ਮਿੱਕਤਾ ਹੋਣੀ ਸ਼ੁਰੂ ਹੋ ਜੇ, ਤਾਂ ਸੁਖਦਾਈ ਜੀਵਨ ਸ਼ੁਰੂ ਹੋ ਜਾਂਦਾ ਹੈ, ਸੁੱਖਾਂ ਦੇ ਰਾਹ ਖੁੱਲ੍ਹ ਜਾਂਦੇ ਆ। ਮਿਲਿਆ ਸੁੱਖ ਪਾਏ ਤੇ ਸੁੱਖ ਆਨੰਦ ਹਿਰਦੇ ਦੇ ਵਿੱਚ ਭਰਨਾ ਸ਼ੁਰੂ ਹੋ ਜਾਂਦਾ। ਸਹਿਜ ਸਮਾਨਾ ਭੀਤਰ ਛੋਡਿਆ ਨਾ ਜਾਏ। ਜਿਹੜੇ ਅਣਿਆਲੇ ਤੀਰ ਆ ਨਾ ਪ੍ਰੇਮ ਦੇ, ਜਿਹਨੂੰ ਲੱਗ ਜਾਂਦੇ ਆ, ਜਿਹੜਾ ਸੁਹਾਗ ਮਾਣਦਾ ਹੈ, ਉਹਦੇ ਅੰਦਰ ਆਤਮਿਕ ਅਡੋਲਤਾ ਵਾਲੀ ਸਥਿਤੀ ਸਹਿਜੇ ਹੀ ਆ ਜਾਂਦੀ ਹੈ। ਸਹਿਜ ਸਮਾਨਾ ਭੀਤਰੇ ਅੰਦਰ ਛੋਡਿਆ ਨਾ ਜਾਏ। ਜਿਹਨੂੰ ਇੱਕ ਵਾਰ ਪ੍ਰੇਮ ਦੀ ਝਲਕ, ਜਿਹਨੂੰ ਇੱਕ ਵਾਰ Guru ਦਾ ਪ੍ਰੇਮ ਮਿਲ ਗਿਆ ਨਾ, ਮਹਾਰਾਜ ਕਹਿੰਦੇ ਮੁੜ ਕੇ ਮਨੁੱਖ ਛੱਡ ਨਹੀਂ ਸਕਦਾ। ਉਸ ਸਹਿਜ ਦਾ, ਆਤਮਿਕ ਅਡੋਲਤਾ ਦਾ ਰਸ ਹੀ ਐਸਾ ਹੈ, ਜੀਵਨ ਭਰ ਲਈ Guru ਦਾ ਬਣਾ ਦਿੰਦਾ ਸਾਨੂੰ। ਰਹਾਉ। ਜਰਾ ਮਰਾ ਨਹਿ ਵਿਆਪਈ ਫਿਰ ਦੂਖ ਨ ਪਾਇਆ, ਪੀ ਅੰਮ੍ਰਿਤ ਆਘਾਨਿਆ ਗੁਰ ਅਮਰ ਕਰਾਇਆ। ਪਾਤਸ਼ਾਹ ਕਹਿੰਦੇ ਫਿਰ ਨਾ ਬੁਢੇਪਾ ਨਾ ਮੌਤ ਵਿਆਪ ਨਹੀਂ ਸਕਦੀ, ਜ਼ੋਰ ਨਹੀਂ ਪਾ ਸਕਦੀ, ਫਿਰ ਦੁੱਖ ਨਾ ਪਾਇਆ। ਕਿਉਂਕਿ ਜਦੋਂ ਕਿਸੇ ਨੂੰ ਇੱਕ ਭਾਉ ਦਾ ਪਤਾ ਲੱਗ ਜਾਂਦਾ, ਇਹ ਸੀਕਰੇਟ ਪਤਾ ਲੱਗ ਜਾਂਦਾ ਕਿ ਅਸੀਂ ਇੱਕ ਹਾਂ, ਜਿਹਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਕਿ ਸੌ ਮੰਜ਼ਿਲਾ ਮਕਾਨ ਹੈ ਤੇ ਆਹ ਬਟਨ ਲਿਫਟ ਦਾ ਤੇ ਮੈਂ ਸੌਖਾ ਹੀ ਜਾ ਸਕਦਾ ਹਾਂ, ਉਹ ਫਿਰ ਪੌੜੀਆਂ 'ਚ ਹਫਦਾ ਨਹੀਂ ਫਿਰਦਾ, ਥੜਕਦਾ ਨਹੀਂ ਫਿਰਦਾ, ਬਹਿ ਬਹਿ ਨਹੀਂ ਜਾਂਦਾ। ਉਹਨੂੰ ਪਤਾ ਕੰਮ ਇੰਨਾ ਕੀ ਆ ਕਿ ਇੱਥੇ ਇੱਕ ਬਟਨ ਹੈ, ਨੱਪਣਾ ਤੇ ਜਾਣਾ। ਜਿਹਦੇ ਅੰਦਰ ਗੁਰੂ ਨਾਨਕ ਦੀ ਇਹ ਵਿੱਦਿਆ ਇੱਕ ਓੰਕਾਰ ਸਤਨਾਮ, ਇਹ ਨਾਮ ਜਚ ਜਾਂਦਾ, ਇਹ ਸੱਤ ਦਾ ਪਤਾ ਲੱਗ ਜਾਂਦਾ ਹੈ। ਉਹਨੂੰ ਜਦੋਂ ਇਹ ਪਤਾ ਲੱਗਦਾ ਕਿ ਸਭਨਾ ਜੀਆਂ ਕਾ ਇੱਕ ਦਾਤਾ, ਉਹਨੂੰ ਜਦੋਂ ਇਹ ਪਤਾ ਲੱਗਦਾ ਗੁਰ ਮੇਰੇ ਸੰਗ ਸਦਾ ਹੈ ਨਾਲੇ, ਪਵਨ Guru ਮੇਰੇ ਨਾਲ ਹੈ, ਫਿਰ ਉਹ ਅੰਮ੍ਰਿਤ ਅੰਦਰੋਂ ਪੀਣਾ ਸ਼ੁਰੂ ਕਰ ਦਿੰਦਾ ਹੈ ਤੇ ਰੱਜਦਾ ਅੰਮ੍ਰਿਤ ਨਾਲ ਉਸ ਨਾਲ। ਉਹ ਅੰਮ੍ਰਿਤ ਹੈ ਇੱਕ ਮਿੱਕਤਾ ਦਾ ਅਹਿਸਾਸ, Guru ਦੇ ਨੇੜੇ ਹੋਣ ਦਾ ਅਹਿਸਾਸ। ਪੀ ਅੰਮ੍ਰਿਤ ਅਘਾਨਿਆ, ਮਹਾਰਾਜ ਕਹਿੰਦੇ ਰੱਜ ਗਿਆ, ਗੁਰ ਅਮਰ ਕਰਾਇਆ। ਕਿੱਥੋਂ ਤੱਕ ਲੈ ਗਿਆ Guru ਸੁਰਤ ਨੂੰ, ਜਿਹੜੀ ਸੁਰਤ ਕਹਿੰਦੀ ਸੀ ਮੈਂ ਦੇਹ ਹਾਂ ਤੇ ਮੈਂ ਮਰ ਨਾ ਜਾਵਾਂ, ਮੈਨੂੰ ਆਹ ਨਾ ਹੋ ਜੇ, ਮੈਨੂੰ ਆਹ ਨਾ ਹੋ ਜੇ। Guru ਨੇ ਇਹ ਦਿਖਾਤਾ ਕਿ ਤੂੰ ਦੇਹ ਨਹੀਂ ਹਾਂ, ਤੂੰ ਇਸ ਅੰਮ੍ਰਿਤ ਰਸ ਦੇ ਵਿੱਚ ਵਹਿ ਰਹੀ ਇੱਕ ਧਾਰਾ ਹੈ, ਤੂੰ ਇੱਕ ਓੰਕਾਰ ਸਤਨਾਮ ਦਾ ਸੰਜੋਗ ਹੈ। ਜਿੱਦੇ ਮਨੁੱਖ ਆਪਦੇ ਆਪੇ ਨੂੰ ਜਾਣ ਜਾਂਦਾ ਹੈ, ਇਹ ਜਾਣ ਜਾਂਦਾ ਕਿ ਮੈਂ ਕੌਣ ਹੂੰ, ਅੰਮ੍ਰਿਤ ਦਾ ਰੂਪ, ਅੰਮ੍ਰਿਤ ਪੁੱਤਰ ਹਾਂ ਮੈਂ, ਜਿੱਦੇ ਜਾਣ ਜਾਂਦਾ ਹੈ ਉਦੋਂ ਹੀ ਪਾਤਸ਼ਾਹ ਕਹਿੰਦੇ ਅਮਰ ਹੋ ਜਾਂਦਾ ਹੈ। ਉਹਨੂੰ ਪਤਾ ਲੱਗ ਜਾਂਦਾ ਜਦੋਂ ਇਹ ਦੇਹੀ ਨਹੀਂ ਸੀ ਮੈਂ ਉਦੋਂ ਵੀ ਸੀ, ਹੁਣ ਦੇਹੀ ਦੇ ਹੁੰਦਿਆਂ ਵੀ ਹਾਂ, ਤੇ ਦੇਹੀ ਦਿੱਤੀ ਅਨੁਭਵ ਕਰਨ ਨੂੰ, ਰੰਗ ਮਾਣਨ ਨੂੰ, ਰਸ ਮਾਣਨ ਨੂੰ, ਦੇਹ ਨੇ ਇੱਕ ਦਿਨ ਨਹੀਂ ਰਹਿਣਾ, ਮੈਂ ਫੇਰ ਵੀ ਰਹਿਣਾ। ਕਿਹਦੇ ਕੋਲ ਰਹਿਣਾ? ਆਪਣੇ ਸਤਿਗੁਰੂ ਕੋਲ। ਜਿੱਦੇ ਇਹ ਗੱਲ ਆ ਜਾਂਦੀ ਉਦੋਂ ਹੀ ਚੜ੍ਹਦੀ ਕਲਾ ਵਾਪਰਨੀ ਸ਼ੁਰੂ ਹੋ ਜਾਂਦੀ ਹੈ। ਸੋ ਜਾਣੈ ਜਿਨ ਚਾਖਿਆ ਹਰ ਨਾਮ ਅਮੋਲਾ, ਕੀਮਤ ਕਹੀ ਨ ਜਾਈਐ ਕਿਆ ਕਹਿ ਮੁਖ ਬੋਲਾ। ਪਾਤਸ਼ਾਹ ਕਹਿੰਦੇ ਜਿਹੜਾ ਜਾਣ ਗਿਆ ਨਾ ਇਹ ਖੇਡ ਨੂੰ, ਸੋ ਜਾਣੈ ਜਿਨ ਚਾਖਿਆ। ਜਾਣਦਾ ਕੌਣ ਹੈ? ਜਿਹਨੂੰ ਇੱਕ ਵਾਰੀ ਕੋਈ ਝਲਕ ਮਿਲ ਗਈ, Guru ਨੇ ਸਿਰ ਤੇ ਹੱਥ ਰੱਖਤਾ, Guru ਨੇ ਪ੍ਰੇਮ ਬਖਸ਼ਤਾ, Guru ਨੇ ਸਵਾਦ ਚਖਾਤਾ।
ਅਸੀਂ ਜਾਂਦੇ ਹਾਂ ਮਠਿਆਈ ਲੈਣ ਕਿਸੇ ਵਧੀਆ ਉਹ ਦੁਕਾਨ ਤੇ ਜਿਹੜੀ ਮਸ਼ਹੂਰ ਹੈ ਇਸ ਗੱਲ 'ਚ ਕਿ ਮਿਲਾਵਟ ਨਹੀਂ ਕਰਦੇ ਜਮਾਂ ਹੀ। ਸਾਨੂੰ ਉਹ ਕਹਿੰਦਾ ਥੋੜ੍ਹਾ ਜਿਹਾ ਦੇਖ ਲਓ, ਆਪਾਂ ਕਹਿੰਦੇ ਨਹੀਂ ਸਾਨੂੰ ਯਕੀਨ ਹੈ ਬਸ। ਉਹ ਫਿਰ ਵੀ ਧੱਕੇ ਨਾਲ ਕਹਿੰਦਾ ਬਸ ਕਿਣਕਾ ਕੀ ਬਸ ਹੈ, ਚੌਂਚੇ ਦੀ ਡੰਡੀ ਤੇ ਚੜਾ ਕੇ ਇੰਨਾ ਕੁ ਤਾਂ ਦੇਖ ਬਸ। ਫਿਰ ਉਹਨਾਂ ਕੀ ਮੂੰਹ 'ਚ ਪਾਇਆ, ਬੱਤੀਆਂ ਜਗ ਜਾਂਦੀਆਂ, ਡੋਪਾਮਾਈਨ ਉਤਰਨਾ ਸ਼ੁਰੂ ਹੋ ਜਾਂਦਾ ਅੰਦਰੋਂ, ਵੀ ਕਿਆ ਬਾਤ ਆ ਯਾਰ, ਮੈਂ ਤਾਂ ਇਕੱਲਾ ਮਿੱਠਾ ਹੀ ਸਮਝਦਾ ਸੀ, ਇਹਦੇ ਤਾਂ ਸਵਾਦ ਹੀ ਹੋਰ ਆ ਰਿਹਾ, ਨਾਲ ਕੀ ਪਾਉਣੇ ਹੋ ਤੁਸੀਂ? ਉਹ ਫਿਰ ਉਹਦੀ ਥਿਉਰੀ ਆ, ਉਹ ਕੀ ਕੀ ਪਾ ਕੇ ਬਣਾਉਂਦਾ। ਪਾਤਸ਼ਾਹ ਕਹਿੰਦੇ ਜਿਹਨੇ ਇੱਕ ਵਾਰੀ ਕਿਤੇ ਝਲਕ ਦੇਖ ਲਈ, ਭਾਵਾਂ ਤਾਂ ਸੇਵਾ ਕਰਦਿਆਂ ਮਿਲ ਗਈ ਉਹ ਝਲਕ, ਭਾਵਾਂ ਜੋੜੇ ਝਾੜਦਿਆਂ ਮਿਲ ਗਈ, ਭਾਵਾਂ ਭਾਂਡੇ ਮਾਂਜਦਿਆਂ ਮਿਲ ਗਈ, ਕਿਵੇਂ ਹੀ ਮਿਲ ਗਈ, ਇਸ ਰਸ ਦੀ ਝਲਕ ਮਿਲ ਜਾਂਦੀ ਹੈ ਕਿਵੇਂ ਨਾ ਕਿਵੇਂ। ਕਦੇ ਕੀਰਤਨ ਸੁਣਦਿਆਂ ਮਿਲ ਗਈ, ਕਦੇ ਕਥਾ ਕਰਦਿਆਂ ਮਿਲ ਗਈ, ਕਦੇ ਕਥਾ ਸੁਣਦਿਆਂ ਮਿਲ ਗਈ। ਜਿੱਦੇ ਚੱਖ ਲਿਆ ਮਾੜਾ ਜਿਹਾ, ਬਸ ਉਹ ਜਿਵੇਂ ਬਿਜਲੀ ਲਿਸਕਦੀ ਹੁੰਦੀ ਆ, ਐਂ ਲਿਸਕ ਵੱਜਦੀ ਆ ਅੰਦਰ ਇੱਕ। ਮਹਾਰਾਜ ਕਹਿੰਦੇ ਉਹਨੂੰ ਪਤਾ ਲੱਗ ਜਾਂਦਾ ਵੀ ਗੱਲ ਤਾਂ ਹੈ, ਕੱਲੀਆਂ ਕਹਿਣ ਕਹਾਉਣ ਦੀਆਂ ਗੱਲਾਂ ਨਹੀਂ, ਬੰਦਿਆਂ ਨੇ ਐਵੇਂ ਨਹੀਂ ਕਿਹਾ ਅਸੀਂ ਗਰੰਟੀ ਰੱਖੀ ਹੋਈ ਆ, ਨਾਮ ਰੱਖਿਆ, ਜੇ ਕੋਈ ਮਿਲਾਵਟ ਦੱਸ ਦੇ ਗੱਲ। ਮਹਾਰਾਜ ਕਹਿੰਦੇ ਸੋ ਜਾਣੈ ਜਿਨ ਚਾਖਿਆ ਹਰ ਨਾਮ ਅਮੁੱਲਾ, ਜਿਹਦਾ ਕੋਈ ਮੁੱਲ ਹੀ ਨਹੀਂ ਪਾ ਸਕਦਾ, ਉਸ ਅਮੁੱਲ ਨੂੰ ਜਦੋਂ ਕੋਈ ਮਿਲਦਾ ਨਾ ਹਿਰਦੇ 'ਚ ਇੱਕ ਸਕਿੰਟ ਲਈ ਵੀ, ਅੱਖ ਝਮਕਣ ਜਿੰਨੇ ਸਮੇਂ ਲਈ ਵੀ ਜੇ ਕਰੀਆ ਸਿੱਧਮ ਸਿੱਧਾ ਹੋ ਜੇ, ਭਾਵੇਂ ਕਿਸੇ ਨਾਲ ਬਾਹਰੀ ਤੌਰ ਤੇ ਹੋ ਜੇ ਭਾਵੇਂ ਅੰਦਰੂਨੀ, ਗੱਲ ਬਣ ਜਾਂਦੀ ਹੈ ਵੀ ਗੱਲ ਹੈਗੀ। ਕੀਮਤ ਕਹੀ ਨਾ ਜਾਈਐ ਕਿਆ ਕਹਿ ਮੁਖ ਬੋਲਾ। ਮਹਾਰਾਜ ਕਹਿੰਦੇ ਕਿਤੇ ਉਸ ਆਨੰਦ ਦੀ, ਉਸ ਝਲਕ ਦੀ, ਉਹਨਾਂ ਦਰਸ਼ਨਾਂ ਦੀ ਕੋਈ ਕੀਮਤ ਦੱਸ ਸਕਦਾ ਹੈ? ਕੋਈ ਕੀਮਤ ਲਾ ਸਕਦਾ? ਕਿੱਡਾ ਸਰੂਰ ਹੁੰਦਾ, ਕਿੱਡਾ ਨੂਰ ਹੁੰਦਾ। ਮਹਾਰਾਜ ਕਹਿੰਦੇ ਨਹੀਂ, ਕੀਮਤ ਕਹੀ ਨਾ ਜਾਈਐ ਕਿਆ ਕਹਿ ਮੁਖ ਬੋਲਾ। ਕਹਿੰਦੇ ਕੀ ਦੱਸੀਏ ਤੇ ਕੀ ਬੋਲੀਏ, ਇਹ ਤਾਂ ਗੂੰਗੇ ਦੀ ਮਠਿਆਈ ਬਣ ਜਾਂਦੀ ਹੈ ਇਹ ਗੱਲ। ਸਫਲ ਦਰਸ਼ ਤੇਰਾ ਪਾਰ ਬ੍ਰਹਮ, ਗੁਣ ਨਿਧ ਤੇਰੀ ਬਾਣੀ, ਪਾਵੋ ਧੂਰ ਤੇਰੇ ਦਾਸ ਕੀ, ਨਾਨਕ ਕੁਰਬਾਨੀ। ਪਾਤਸ਼ਾਹ ਕਹਿੰਦੇ ਮਾਲਕਾ, ਸਫਲ ਦਰਸ ਤੇਰਾ ਪਾਰ ਬ੍ਰਹਮ, ਇਹ ਜਿਹੜੀ ਤੂੰ ਝਲਕ ਦਿਖਲਾਤੀ ਨਾ, ਜਿਹੜਾ ਨੂਰ ਦਿਖਲਾਤਾ, ਇਹ ਤਾਂ ਕਰ ਗਿਆ ਜੀਵਨ ਸਫਲਾ ਹੁਣ ਸਾਡਾ। ਸਫਲ ਦਰਸ ਤੇਰਾ ਪਾਰ ਬ੍ਰਹਮ, ਗੁਣ ਨਿਧ ਤੇਰੀ ਬਾਣੀ। ਸਭ ਤੋਂ ਵੱਡਾ ਗੁਣ ਜਿਹੜਾ ਸਾਨੂੰ ਮਿਲ ਗਿਆ ਕਿ ਜਿਹੜਾ ਤੂੰ ਖਜ਼ਾਨਾ ਦੇ ਗਿਆ ਸਾਨੂੰ, ਉਹ ਤੇਰੀ ਬਾਣੀ ਹੈ, ਜਿਹੜੀ ਧੁਰ ਕੀ ਬਾਣੀ ਬਿਰਾਜਮਾਨ ਹੈ ਸਾਰੀ ਸ੍ਰਿਸ਼ਟੀ 'ਚ। ਤੇ ਫਿਰ ਇਹ ਬਾਣੀ ਹੈ ਜਿਹੜੀ ਸਾਨੂੰ ਉਹਦੇ ਬਾਰੇ ਦੱਸ ਰਹੀ ਹੈ।
ਹੁਣ ਮੈਨੂੰ ਹਲੇ ਐਡੀ ਅਵਸਥਾ ਤਾਂ ਨਹੀਂ ਹੈ ਕਿ ਤੂੰ ਬਾਰ-ਬਾਰ ਝਲਕ ਦੇ ਦੇ, ਪਰ ਇੱਕ ਤੂੰ ਜਿਹੜੀ ਨਿਸ਼ਾਨੀ ਦੇ ਗਿਆ ਆਪਣੇ ਦਾਸਾਂ ਦੀ, ਸਾਧੂਆਂ ਦੀ, ਸੰਤਾਂ ਦੀ, ਉਹ ਮੇਰੇ ਕੰਮ ਹੈ। ਪਾਵਾਂ ਧੂਰ ਤੇਰੇ ਦਾਸ ਕੀ, ਮੈਨੂੰ ਤਾਂ ਹੁਣ ਉਹਦੇ ਚਰਨਾਂ ਦੀ ਧੂੜੀ ਵੀ ਕਾਫੀ ਹੈ ਜਿਹੜਾ ਤੇਰਾ ਦਾਸ ਹੈ, ਜਿਹੜਾ ਤੇਰੇ ਦਰ ਘਰ ਨਾਲ ਜੁੜਿਆ ਵਾ। ਪਾਵੋ ਧੂਰ ਤੇਰੇ ਦਾਸ ਕੀ ਨਾਨਕ ਕੁਰਬਾਨੀ। ਗੁਰੂ ਨਾਨਕ ਸਾਹਿਬ ਕਹਿੰਦੇ ਅਸੀਂ ਕੁਰਬਾਨ ਜਾਂਦੇ ਹਾਂ ਤੇਰੇ ਦਰ ਦੇ ਸੇਵਕਾਂ ਤੋਂ, ਸਾਨੂੰ ਧੂੜ ਕੋਈ ਕਾਫੀ ਹੈ। ਐਡੀ ਵੱਡੀ ਦਾਤ ਹੈ ਨਿਰਾਕਾਰੀ ਸ਼ਕਤੀਆਂ ਨਾਲ ਜੁੜੇ ਮਹਾਂਪੁਰਖਾਂ ਦੀ। ਬਿਲਾਵਲ ਮਹੱਲਾ ਪੰਜਵਾਂ। ਰਾਖੋ ਆਪਣੀ ਸਰਣ ਪ੍ਰਭ ਮੋਹਿ ਕਿਰਪਾ ਧਾਰੇ, ਸੇਵਾ ਕਛੂ ਨ ਜਾਣੋ ਨੀਚ ਮੂਰਖਾਰੇ। ਪਾਤਸ਼ਾਹ ਕਹਿੰਦੇ ਹੇ ਮਾਲਕ ਜੀ, ਰਹਿਮਤ ਕਰੋ, ਕਿਰਪਾ ਕਰੋ, ਰਾਖੋ ਆਪਣੀ ਸਰਨ ਪ੍ਰਭ ਮੋਹਿ ਕਿਰਪਾ ਧਾਰੇ। ਹੇ ਪ੍ਰਭੂ ਜੀ, ਹੇ ਗੋਬਿੰਦ, ਮੈਨੂੰ ਰੱਖ ਲਾ ਆਪਣੀ ਸਰਨ। ਸੇਵਾ ਕਛੂ ਨਾ ਜਾਣੋ ਨੀਚ ਮੂਰਖਾਰੇ। ਮੈਨੂੰ ਨਹੀਂ ਪਤਾ ਵੀ ਤੇਰੀ ਸੇਵਾ ਕਿਵੇਂ ਕਰੀਦੀ ਹੈ, ਤੇਰੇ ਨਾਲ ਜੁੜੀਦਾ ਕਿਵੇਂ ਹੈ। ਇਸ ਮਾਮਲੇ 'ਚ ਮੈਂ ਆਪ ਹੀ ਕਹਿਣਾ ਕਿ ਮੈਂ ਤਾਂ ਮੂਰਖ ਹਾਂ, ਇਸ ਗੱਲ ਦਾ ਮੈਨੂੰ ਹਲੇ ਭੇਤ ਨਹੀਂ ਹੈ, ਪਰ ਤੂੰ ਰਹਿਮਤ ਕਰਕੇ ਮੈਨੂੰ ਜੋੜ ਲਾ। ਮਾਣ ਕਰੋ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣ।